ਸਤਿ ਸ਼੍ਰੀ ਅਕਾਲ ਦੋਸਤੋ, ਤੇਈ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਦੇ ਲਗਭਗ ਦੋ ਵੱਜ ਚੁੱਕੇ ਨੇ। ਆਪਾਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿਸ ਜਗ੍ਹਾ ਤੋਂ ਸਵੇਰੇ ਆਪਾਂ ਤੁਹਾਨੂੰ ਛੇ ਵਜੇ ਇੱਕ ਵੀਡੀਓ ਪਾਈ ਸੀ। ਆ ਮੇਰੇ ਪਿੱਛੇ ਤੁਸੀਂ ਸੜਕ ਤੇ ਪਾਣੀ ਦੇਖ ਰਹੇ ਹੋਵੋਗੇ, ਇਹ ਉਹੀ ਪਾਣੀ ਆ ਜਿਹੜਾ ਸਵੇਰੇ ਤੁਹਾਨੂੰ ਦਿਖਾਇਆ ਗਿਆ ਸੀ। ਫਿਲਹਾਲ ਇਹ ਜਿਹੜਾ ਪਾਣੀ ਲਗਾਤਾਰ ਚੱਲ ਰਿਹਾ, ਪਰ ਜੇਕਰ ਮਾਤਰਾ ਪਾਣੀ ਦੀ ਦੇਖੀਏ ਇੱਥੇ ਵੀਰਾਂ ਦੇ ਮੁਤਾਬਕ ਜਾਂ ਮੈਂ ਵੀ ਥੋੜਾ ਜਿਹਾ ਆ ਕੇ ਦੇਖਿਆ ਤਾਂ ਪਾਣੀ ਜਿਹੜਾ ਸਵੇਰ ਨਾਲੋਂ ਥੋੜਾ ਜਿਹਾ ਸੜਕ ਦੇ ਉੱਪਰੋਂ ਘੱਟ ਲੰਘ ਰਿਹਾ। ਪਰ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਆ ਫਿਰੋਜ਼ਪੁਰ ਆਪਣੇ ਹੁਸੈਨੀ ਆਪਣੇ ਲੈ ਕੇ ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ ਤੱਕ ਤੇ ਫਿਰੋਜ਼ਪੁਰ ਤੋਂ ਅਗਲੇ ਪਾਸੇ ਏਰੀਏ ਜਿਹੜੇ ਲਗਭਗ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਸੋ ਸਮਾਜ ਸੇਵੀ ਵੀਰਾਂ ਨੂੰ ਇਹਨਾਂ ਇਲਾਕਿਆਂ ਵਿੱਚ ਆ ਕੇ ਬਾਂਹ ਫੜਨ ਦੀ ਲੋੜ ਆ। ਸੋ ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਜੋ ਪਤਾ ਲੱਗ ਸਕੇ ਬਿਆਸ ਕੰਢੇ ਦੇ ਦਰਿਆ ਦੇ ਨੇੜੇ ਜਿਹੜਾ ਵਾ ਉੱਥੇ ਪਾਣੀ ਦਾ ਵਹਾਅ ਕੀ ਚੱਲ ਰਿਹਾ। ਜੇਕਰ ਸਤਲੁਜ ਦੀ ਗੱਲ ਕਰੀਏ ਤਾਂ ਸਤਲੁਜ ਦੇ ਨੇੜੇ ਜਿਹੜਾ ਪਾਣੀ ਦਾ ਵਹਾਅ ਉਹ ਕੀ ਚੱਲ ਰਿਹਾ, ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸੋ ਤਾਂ ਜੋ ਜਿਹੜੇ ਹੋਰ ਭੈਣ ਭਰਾ ਨੇ ਉਹ ਵੀਡੀਓ ਦੇਖ ਕੇ ਇਸ ਚੀਜ਼ ਦਾ ਜਿਹੜਾ ਅੰਦਾਜ਼ਾ ਲਗਾ ਸਕਣ। ਆਪਣੇ ਨਾਲ ਵੀਰ ਜੀ ਮੌਜੂਦ ਹਨ, ਉਹ ਅਗਲੇ ਪਾਸੋਂ ਜਿਹੜੇ ਆਏ ਨੇ ਉਹਨਾਂ ਨਾਲ ਜਿਹੜੀ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆ ਲਓ ਵੀਰ ਜੀ ਮਾਈਕ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਤੇ ਤੁਸੀਂ ਅਗਲੇ ਪਾਸਿਓਂ ਆਏ ਹੋ ਤੇ ਕੀ ਮਾਹੌਲ ਆ ਪਾਣੀ ਦਾ, ਤੁਸੀਂ ਵੇਚਦੀ ਲੰਘ ਕੇ ਆਏ ਹੋ?
ਇਸ ਟਾਈਮ ਵੀਰ ਜੀ ਪਾਣੀ ਲਗਭਗ ਡੇਢ ਤੋਂ ਦੋ ਫੁੱਟ ਦੇ ਕਰੀਬ ਥੱਲੇ ਜਾ ਚੁੱਕਾ ਵਾ।
ਸਵੇਰ ਨਾਲੋਂ ਪਾਣੀ ਜਿਹੜਾ ਥੋੜਾ ਜਿਹਾ ਲੱਥਾ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਥੋੜੀ ਲੋਕੇਸ਼ਨ ਦੱਸ ਦਿਓ ਆਪਾਂ ਕਿਹੜੀ ਜਗ੍ਹਾ ਤੇ ਮੌਜੂਦ ਆ।
ਆਪਾਂ ਇਸ ਟਾਈਮ ਆ ਜੀ ਕੁਤਬਦੀਨ ਦੂਲੇ ਵਾਲੇ ਦੀ ਹੱਦ ਤੇ।
ਠੀਕ ਹੈ। ਹੁਣ ਤੁਸੀਂ ਦਰਿਆ ਦੇ ਕੰਢੇ ਤੋਂ ਅਗਲੇ ਪਾਸੇ ਹੋ ਕੇ ਆਏ ਹੋ, ਪਾਣੀ ਵੇਖ ਕੇ ਆਏ ਹੋ ਅੱਗੇ ਚੰਗੀ ਤਰ੍ਹਾਂ?
ਹਾਂਜੀ ਹਾਂਜੀ। ਹਾਂਜੀ।
ਪਾਣੀ ਦਾ ਵਹਾਅ ਕਿਵੇਂ ਤੇਜ਼ ਆ ਕਿ?
ਪਾਣੀ ਦਾ ਵਹਾਅ ਤੇਜ਼ ਹੀ ਆ।
ਪਾਣੀ ਦਾ ਵਹਾਅ ਤੇਜ਼ ਹੀ ਆ, ਥੋੜਾ ਜਿਹਾ ਸਵੇਰ ਨਾਲ ਡੇਢ ਫੁੱਟ ਇਸ ਜਗ੍ਹਾ ਤੇ ਪਾਣੀ ਜਿਹੜਾ ਘਟਿਆ।
ਹਾਂ, ਘਟਿਆ ਵਾ।
ਠੀਕ ਆ। ਤੇ ਫਸਲਾਂ ਅੱਗੇ ਕਿਵੇਂ, ਫਸਲਾਂ ਤੇ ਕਾਫੀ ਡੁੱਬੀਆਂ ਗਈਆਂ ਹੋਣੀਆਂ ਮੇਰੇ ਹਿਸਾਬ ਨਾਲ,
ਫਸਲਾਂ ਲਗਭਗ ਜੀ ਨੁਕਸਾਨ ਹੋ ਚੁੱਕਾ ਵਾ।
ਹੋ ਚੁੱਕਾ ਹਨਾ ਜਿਹੜੀਆਂ।
ਹਾਂ, ਕਿਉਂਕਿ ਜਿੰਨਾ ਵੀ ਝੋਨਾ ਵਾ ਉਹ ਸਾਰਾ ਗੋਭ ਤੇ ਹੀ, ਤੇ ਗੋਭ ਦੇ ਵਿੱਚ ਪਾਣੀ ਪੈ ਚੁੱਕਾ ਜੀ।
ਠੀਕ ਹੈ, ਠੀਕ ਆ। ਜੇਕਰ ਆਪਾਂ ਗੱਲ ਕਰੀਏ ਜਿਹੜਾ ਝੋਨਾ ਉੱਪਰੋਂ ਪਾਸੋਂ ਦਿਸਦਾ, ਇਹ ਤਾਂ ਪਰੂੰਬਲੀਆਂ ਹੀ ਦਿਖਦੀਆਂ।
ਇਹ ਤਾਂ ਖਾਲੀ ਪੱਤੇ ਹੀ ਆ ਜੀ।
ਠੀਕ ਆ, ਨੁਕਸਾਨ ਹੋ ਚੁੱਕਾ ਲਗਭਗ ਹਨਾ, ਹਜ਼ਾਰਾਂ ਏਕੜ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ।
ਹਾਂਜੀ, ਨੁਕਸਾਨ ਹੋ ਚੁੱਕਾ ਜੀ।
ਇਹ ਆਪਣੇ ਕੋਈ ਪਾਣੀ ਘਟਣ ਦੀ ਕੋਈ ਸੰਭਾਵਨਾ ਹੈਗੀ, ਕੋਈ ਪਿੱਛੋਂ ਖਬਰ ਖਬਰ ਹੋਰ ਕੋਈ ਤੁਹਾਡੇ ਤੱਕ ਪਹੁੰਚਦੀ ਹੋਵੇ?
ਅਜੇ ਕੋਈ ਨਹੀਂ ਜੀ ਪਿੱਛੋਂ।
ਅਜੇ ਕੋਈ ਗੱਲਬਾਤ ਨਹੀਂ ਹਨਾ, ਅਜੇ ਤਾਂ ਡਰਾਉਂਦੇ ਹੀ ਆ ਕਿ ਮੀਂਹ ਪੈਣੇ ਆ ਤੇ ਬੱਦਲ ਫੜਨੇ ਆ।
ਹਾਂਜੀ, ਬੱਦਲ ਫੜਨੇ ਆ।
ਠੀਕ ਆ,
ਕੋਈ ਜਿੰਨਾ ਚਿਰ ਡੈਮਾਂ ਦੇ ਵਿੱਚ ਪਾਣੀ ਕੰਟਰੋਲ ਨਹੀਂ ਹੁੰਦਾ, ਉਹਨਾਂ ਚਿਰ ਕੁਛ ਨਹੀਂ।
ਉਹਨਾਂ ਚਿਰ ਨਹੀਂ ਕੁਛ ਵੀ ਪਤਾ ਲੱਗਣਾ ਹਨਾ।
ਹਾਂਜੀ।
ਬਾਕੀ ਆਪਣੀ ਤੁਸੀਂ ਜਾਣਕਾਰੀ ਦੇਖਦੇ ਰਹਿੰਦੇ ਹੋਵੋਗੇ।
ਹਾਂਜੀ, ਆਪਣਾ ਲਾਈਵ ਚੱਲਦਾ।
ਠੀਕ ਹੈ, ਸਹੀ ਹੁੰਦੀ ਹੈ।
ਹਾਂਜੀ, Sukh Lattia.
ਹਾਂਜੀ ਹਾਂਜੀ, ਠੀਕ ਆ। ਤੇ ਹੁਣ ਇੱਥੋਂ ਮਤਲਬ ਕਿ ਜੇ ਆਪਾਂ ਸੜਕ ਦਾ ਹਿਸਾਬ ਲਾਈਏ ਤੇ ਸੜਕ ਤੋਂ ਪਾਣੀ ਜਿਹੜਾ ਇਸ ਪਾਸੋਂ ਘਟਿਆ ਥੋੜਾ ਜਿਹਾ ਹਨਾ।
ਹਾਂਜੀ।
ਆਪਾਂ ਇੱਕ ਵਾਰੀ ਵਹਾਅ ਦਿਖਾ ਦਿੰਨੇ ਆ। ਮੋਟਰਸਾਈਕਲ ਔਖਾ ਹੀ ਲੰਘਦਾ, ਗੱਲ ਕਰੀਏ ਅਣਜਾਣ ਬੰਦਾ ਨਹੀਂ ਲਗਾ ਸਕਦਾ ਹਨਾ।
ਅਣਜਾਣ ਨਹੀਂ।
ਠੀਕ ਆ, ਕਿਉਂਕਿ ਇੱਥੇ ਥੱਲੇ ਖੱਡੇ ਖੁੱਡੇ ਹੁੰਦੇ ਨਾ, ਪਤਾ ਨਹੀਂ ਲੱਗਦਾ ਕਿੱਥੇ ਕੀ ਚੱਲਦਾ ਪਿਆ।
ਠੀਕ ਆ ਵੀਰ ਜੀ। ਤੇ ਇੱਧਰ ਬਾਕੀ ਆਪਣੇ ਚਾਰਾ ਚੂਰਾ ਕਿਵੇਂ ਅ, ਅਜੇ ਹੈ ਲੋੜ ਕਿ ਅਜੇ ਚੱਲੀ ਜਾਂਦਾ ਪ੍ਰੋਸੈਸ ਮੇਰੇ ਨਾਲ ਇੱਕ ਦੋ ਦਿਨ?
ਨਹੀਂ, ਇਹ ਚੱਲੀ ਜਾਂਦਾ ਜੀ।
ਅਜੇ ਦੋ ਦਿਨ ਵੇਖ ਲਈਏ ਕੀ ਮਾਹੌਲ ਆ ਹਨਾ, ਫਿਰ ਉਸ ਹਿਸਾਬ ਸਮਾਜ ਸੇਵੀ ਵੀਰਾਂ ਨੂੰ ਜਿਹੜੀ ਬੇਨਤੀ ਕਰ ਦਿਆਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਮਿਹਰਬਾਨੀ ਵੀਰ ਜੀ। ਆਪਣੇ ਨਾਲ ਵੀਰ ਜੀ ਮੌਜੂਦ ਇਹਨਾਂ ਨਾਲ ਵੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ। ਤੇ ਤੁਸੀਂ ਹੁਣ ਅੱਗੇ ਦਰਿਆ ਤੇ ਚੱਲੇ ਹੋ, ਪਿੰਡੋਂ ਆਏ ਇੱਧਰੋਂ ਦਰਿਆ ਤੇ ਚੱਲੇ ਜੀ ਗੇੜਾ ਮਾਰਨ ਹੈ?
ਹਾਂਜੀ, ਪਿੰਡੋਂ ਆਏ ਆ ਜੀ। ਹਾਂਜੀ।
ਤੇ ਸਵੇਰੇ ਵੀ ਹੋ ਗਿਆ ਜੇ ਕਿ ਹੁਣ ਹੀ ਚੱਲੇ ਜੀ?
ਨਹੀਂ, ਸਵੇਰੇ ਵੀ ਹੋ ਕੇ ਆਏ ਆ।
ਤੇ ਸਵੇਰੇ ਕਿਵੇਂ ਸੀ ਮਾਹੌਲ ਪਾਣੀ ਦਾ?
ਸਵੇਰੇ ਪਾਣੀ ਦਾ ਮਾਹੌਲ ਤੇਜ਼ ਹੀ ਸੀਗਾ।
ਪੁੱਲ ਚੜਿਆ ਹੋਇਆ ਸੀ ਹਨਾ।
ਹਾਂਜੀ।
ਹੁਣ ਵੀਰ ਆਏ ਉਧਰੋਂ ਆਇਆ, ਇਹਦੇ ਕਹਿਣ ਦੇ ਮੁਤਾਬਕ ਪਾਣੀ ਵੈਸੇ ਚਲੋ ਮੈਂ ਵੀ ਸਵੇਰੇ ਆਇਆ ਸੀਗਾ, ਪਾਣੀ ਥੋੜਾ ਘਟਿਆ ਮੈਨੂੰ ਲੱਗਦਾ, ਫੁੱਟ ਡੇਢ ਫੁੱਟ ਘਟਿਆ ਹੋਊਗਾ।
ਪਾਣੀ ਘਟਿਆ, ਸੜਕ ਸੜਕ ਤੋਂ ਪਤਾ ਲੱਗਦਾ ਜੀ ਪਾਣੀ ਘਟਿਆ।
ਸੜਕ ਤੋਂ ਵੀ ਪਤਾ, ਉਹ ਪਿੱਛੇ ਵੀ ਪਾਣੀ ਆਪਾਂ ਲੰਘ ਕੇ ਆਏ ਨਾ, ਉੱਥੋਂ ਵੀ ਪਾਣੀ ਚੜਿਆ ਸੀ ਸਵੇਰੇ, ਉੱਥੋਂ ਵੀ ਥੋੜਾ ਜਿਹਾ ਘਟਿਆ ਹਨਾ।
ਹਾਂਜੀ। ਹਾਂਜੀ।
ਫਸਲਾਂ ਲਗਭਗ ਆਪਣੀਆਂ ਖਰਾਬ ਹੋ ਚੁੱਕੀਆਂ ਇੱਥੇ ਸਾਰੀਆਂ।
ਫਸਲਾਂ ਜੀ ਸਾਰਾ ਗੋਹ ਦੇ ਵਿੱਚ ਸੀ, ਗੋਹ 'ਚ ਪਾਣੀ ਪੈ ਗਿਆ, ਮੁੰਜਰ ਜਿਹੜੀ ਉਹ ਸੁੱਕੀ ਨਿਕਲਣੀ ਆ।
ਹੂੰ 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 ਤੇ ਹੁਣ ਤੁਸੀਂ ਅਗਲੇ ਜਿਹੜੇ ਵੀਰ ਵੀਡੀਓ ਦੇਖਦੇ ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ ਕਿ ਪਾਣੀ ਪੂਣੀ ਦਾ ਕੀ ਮਾਹੌਲ ਆ, ਅਫਵਾਹਾਂ ਤੋਂ ਥੋੜਾ ਬਚਣ ਦੀ ਲੋੜ ਆ ਆਪਾਂ ਨੂੰ?
ਹਾਂਜੀ, ਬਚਣ ਦੀ ਲੋੜ ਆ ਜੀ, ਪਾਣੀ ਦਾ ਪੱਧਰ ਨੀਵਾਂ ਹੋ ਚੁੱਕਾ।
ਅਗਲੇ ਪਾਸੇ ਵੀਰੇ ਜੀ ਮੋਬਾਈਲ ਕੱਢੀ ਇੱਕ ਥੋੜਾ ਜਿਹਾ, ਮਤਲਬ ਕਿ ਪਾਣੀ ਘਟਿਆ ਵਾ ਤੇ ਬਾਕੀ ਸੁਚੇਤ ਰਹਿਣ ਦੀ ਆਪਾਂ ਨੂੰ ਲੋੜ ਆ ਹਨਾ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਸੋ ਮੇਰੇ ਵੀਰੋ, ਇਹ ਸੀ ਜਿਹੜੀ ਅੱਜ ਦੀ ਜਾਣਕਾਰੀ, ਤੇ ਆਪਾਂ ਹੁਣ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀਰਾਂ ਨਾਲ ਤੁਹਾਡੀ ਜਿਹੜੀ ਗੱਲਬਾਤ ਉਹ ਆਪਾਂ ਕਰਵਾ ਦਿੱਤੀ ਹੈ। ਜਿੰਨੀ ਕੁ ਚਲੋ ਜਾਣਕਾਰੀ ਵੀਰਾਂ ਨੂੰ ਪਤਾ ਸੀ ਉਨੀ ਕੁ ਉਹਨਾਂ ਨੇ ਜਿਹੜੀ ਆਪਣੀ ਦੱਸਣ ਦੀ, ਆਪਣੇ ਨਾਲ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇ ਦਾਂਗੇ ਦੁਬਾਰਾ ਤੋਂ ਫਿਰ ਇੱਕ ਵਾਰੀ, ਜਿਹੜੀ ਸਵੇਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਪਾਣੀ ਆ ਕਿੰਨਾ ਕਿੰਨਾ ਡੈਮਾਂ ਤੋਂ ਆ ਰਿਹਾ, ਕਿੰਨਾ ਕਿੰਨਾ ਜਿਹੜਾ HARIKE ਹੈੱਡ ਤੇ ਪਹੁੰਚ ਰਿਹਾ, ਕਿੰਨਾ ਕਿੰਨਾ ਜਿਹੜਾ HARIKE ਹੈੱਡ ਵਰਕਸ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ। ਬਾਕੀ ਤੁਸੀਂ ਪਾਣੀ ਦਾ ਆਪ ਹੀ ਇੱਥੋਂ ਥੋੜਾ ਹਿਸਾਬ ਕਿਤਾਬ ਜਿਹੜਾ ਲਗਾ ਸਕਦੇ ਹੋ। ਬਾਕੀ ਮੈਂ ਤੁਹਾਨੂੰ ਜਿਹੜੀ ਦੱਸਣ ਦੀ ਕੋਸ਼ਿਸ਼ ਕਰਦਾ ਕਿ HARIKE ਹੈੱਡ ਤੋਂ ਜਿਹੜਾ ਪਾਣੀ ਉਹ ਕਿੰਨਾ ਆ ਰਿਹਾ ਤੇ ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ, ਤਾਂ ਜਿਹੜੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਮੇਰੇ ਵੀਰੋ, ਵੀਡੀਓ ਜ਼ਰੂਰ ਚੱਲਦੀ ਚੱਲਦੀ ਸ਼ੇਅਰ ਕਰੀ ਚੱਲੋ। ਦੇਖੋ ਜਿਹੜਾ ਦੁਪਹਿਰ ਦਾ ਲਗਭਗ ਜਿਹੜੇ ਦੋ ਵੱਜ ਚੁੱਕੇ ਨੇ, ਆਪਾਂ ਜਿਹੜੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਆ, ਤੁਹਾਨੂੰ ਥੋੜੀ ਜਿਹੀ ਜਾਣਕਾਰੀ ਆਪਾਂ ਦੇ ਦਿੰਨੇ ਆ ਇਸ ਸਮੇਂ। ਜੇਕਰ ਆਪਾਂ HARIKE ਹੈੱਡਵਰਕਸ ਦੀ ਸਵੇਰ ਦੀ ਗੱਲ ਕਰੀਏ, ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ, ਤਾਂ ਜਿਹੜਾ HARIKE ਹੈੱਡਵਰਕਸ ਤੇ ਜਿਹੜਾ ਪਾਣੀ ਆ ਉਹ ਲਗਭਗ ਜਿਹੜਾ ਸਵੇਰੇ ਛੇ ਵਜੇ ਇੱਕ ਲੱਖ ਛਿਆਲੀ ਹਜ਼ਾਰ ਇੱਕ ਸੌ ਵੀਹ ਕਿਊਸਿਕ ਜਿਹੜਾ ਪਾਣੀ ਆ ਉਹ ਸਵੇਰੇ ਛੇ ਵਜੇ HARIKE ਹੈੱਡ ਤੇ ਪਹੁੰਚ ਰਿਹਾ ਸੀਗਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਇੱਕ ਲੱਖ ਚੌਵੀ ਹਜ਼ਾਰ ਕਿਊਸਿਕ ਜਿਹੜਾ ਪਾਣੀ ਨੀਚੇ ਵਾਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਿਹੜਾ ਛੱਡਿਆ ਗਿਆ ਸੀਗਾ। ਜੇਕਰ ਅੱਗੇ ਆਪਾਂ ਨਹਿਰਾਂ ਦੀ ਗੱਲ ਕਰੀਏ ਤਾਂ ਨਹਿਰਾਂ ਜਿਹੜੀਆਂ ਦੋਵੇਂ ਫੁੱਲ ਹੀ ਚੱਲ ਰਹੀਆਂ, ਫਿਰੋਜ਼ਪੁਰ ਫੀਡਰ ਅੱਠ ਹਜ਼ਾਰ ਤੇ ਰਾਜਸਥਾਨ ਫੀਡਰ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ। ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਸੀ ਕਿਊਸਿਕ ਪਾਣੀ ਚੱਲ ਰਿਹਾ। ਜੇਕਰ ਭਾਖੜਾ ਡੈਮ ਦੀ ਸਵੇਰ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਪਾਣੀ ਆ ਸੋਲਾਂ ਸੌ ਛਿਆਹਠ ਪੁਆਇੰਟ ਛਿਆਨਵੇਂ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਚੁਰੰਜਾ ਹਜ਼ਾਰ ਅੱਠ ਸੌ ਸੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜੇ ਡੈਮ ਦੇ ਵਿੱਚ ਅਪਸਟ੍ਰੀਮ ਕਰ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਇੱਕ ਲੱਖ ਚੌਵੀ ਹਜ਼ਾਰ ਇੱਕ ਸੌ ਇੱਕ ਕਿਊਸਿਕ ਜਿਹੜਾ ਪਾਣੀ ਆ ਉਹ ਸੌਰੀ ਜੇਕਰ ਆਪਾਂ ਭਾਖੜੇ ਡੈਮ ਦੀ ਗੱਲ ਕਰ ਰਹੇ ਸੀਗਾ, ਇਨਫਲੋ ਦੀ ਗੱਲ ਕਰੀਏ ਚੁਰੰਜਾ ਹਜ਼ਾਰ ਅੱਠ ਸੌ ਸੱਤਰ ਕਿਊਸਿਕ ਪਾਣੀ ਇਨਫਲੋ ਕਰ ਰਿਹਾ। ਆਊਟਫਲੋ ਦੀ ਗੱਲ ਕਰੀਏ ਤਰਤਾਲੀ ਹਜ਼ਾਰ ਤਿੰਨ ਸੌ ਬਿਆਲੀ ਕਿਊਸਿਕ ਜਿਹੜਾ ਪਾਣੀ ਆ ਭਾਖੜੇ ਡੈਮ ਤੋਂ ਆਊਟਫਲੋ ਕਰ ਰਿਹਾ। ਜੇਕਰ Pong ਡੈਮ ਦੀ ਗੱਲ ਕਰੀਏ ਤਾਂ ਜਿਹੜਾ Pong ਡੈਮ ਦਾ ਲੈਵਲ ਸੀ ਸਵੇਰੇ ਛੇ ਵਜੇ ਤੇਰਾਂ ਸੌ ਬਿਆਸੀ ਪੁਆਇੰਟ ਪਝੱਤਰ ਫੁੱਟ ਤੇ ਚੱਲ ਰਿਹਾ ਸੀਗਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਅਠੱਤੀ ਹਜ਼ਾਰ ਤਿੰਨ ਸੌ ਪਚਾਨਵੇਂ ਕਿਊਸਿਕ ਪਾਣੀ ਇਨਫਲੋ ਹੋ ਰਿਹਾ ਸੀ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਲਗਭਗ ਚੁਹੱਤਰ ਹਜ਼ਾਰ ਨੌ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਸੀ Pong ਡੈਮ ਤੋਂ ਜਿਹੜਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਸੀ। ਥੋੜੀ ਥੋੜੀ ਜਿਹੜੀ ਪਹਿਲਾਂ ਮਿਸਅੰਡਰਸਟੈਂਡਿੰਗ ਹੋ ਗਈ, ਉਹ ਆਪਾਂ ਤੁਹਾਨੂੰ ਦੱਸਤੀ ਸੀ। ਸੋ ਵੀਡੀਓ ਜਰੂਰ ਸ਼ੇਅਰ ਕਰਿਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ। ਪਲ ਪਲ ਦੀ ਜਿਹੜੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖ ਲਓ ਜੀ।